ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ? ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਨਹੀਂ ਚਲੇਗੀ।
ਧੱਕੇਸ਼ਾਹੀ ਕੇਜਰੀਵਾਲ ਮੁਰਦਾਬਾਦ!
ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ ਕਰੋ।
ਕੇਜਰੀਵਾਲ ਮੁਰਦਾਬਾਦ!
ਨਹੀਂ, ਨਾਲੇ ਪੰਜਾਬ ਨਜਾਇਜ਼ ਘਰਾਂ ਚੋਂ ਚੱਕ ਚੱਕ ਕੇ ਖੜਨਗੇ। ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ, ਸਾਰੇ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਗੁਆਂਢ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਇਹ ਧੱਕੇਸ਼ਾਹੀ ਨਹੀਂ ਚੱਲਣ
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ 4 ਘੰਟੇ ਸੁੱਤੇ ਰਹੇ ਨੇ। ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਓਕੇ, ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਲੰਗਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਪਈ ਪੁਲਿਸ। ਅੰਦਰ ਬਾਹਰ ਕਰਦੀ ਪਈ ਸਾਡੇ ਮੁੰਡਿਆਂ ਨੂੰ।
ਫੋਨ ਆਈ ਜਾ ਰਿਹਾ।
ਅੱਜ ਪੰਜਾਬ ਪੁਲਿਸ ਬੈਠੀ
ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ। ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ ਕਰੋ।
ਨਹੀਂ, ਨਾਲੇ ਪੰਜਾਬ ਨਜਾਇਜ਼ ਘਰਾਂ ਚੋਂ ਚੱਕ ਚੱਕ ਕੇ ਖੜਨਗੇ, ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ, ਸਾਰਿਆਂ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਨੂੰ ਆਣ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਇਹ ਧੱਕੇਸ਼ਾਹੀ ਨਹੀਂ ਚੱਲਣੀ ਇੱਥੇ।
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ 4 ਘੰਟੇ ਸੁੱਤੇ ਰਹੇ ਨੇ, ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਓਕੇ, ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਅੰਦਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਪਈ ਪੁਲਿਸ। ਅੰਦਰ ਬਾਹਰ ਕੱਢਦੀ ਵੀ ਸਾਡੇ ਮੁੰਡਿਆਂ ਨੂੰ।
ਫੋਨ ਆਈ ਜਾ
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।